ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬੱਚਿਆਂ ਤੇ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਜਿੰਦਾਬਾਦ, ਜਿੰਦਾਬਾਦ। ਰੇਹੜੀਆਂ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਅੱਜ ਪੰਜਾਬੀਓ, ਪੂਰਾ ਪੰਜਾਬ, ਪੰਜਾਬੀਅਤ ਕੌਮ, ਚਾਹੇ ਤੁਸੀਂ ਦੇਸ਼ਾਂ 'ਚ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ ਜਾਂ ਇੱਥੇ ਇੰਡੀਆ ਪੰਜਾਬ ਦੀ ਧਰਤੀ ਤੇ ਰਹਿੰਦੇ ਹੋ, ਸੱਚ ਜਾਣਿਓ ਅੱਜ ਹਰ ਇੱਕ ਘਰ ਕੁਰਲਾ ਉੱਠਿਆ ਹੈ, ਹਰ ਇੱਕ ਮਾਂ ਰੋ ਉੱਠੀ ਹੈ, ਛੋਟੇ ਛੋਟੇ ਬੱਚੇ ਰੋ ਉੱਠੇ ਨੇ। ਆ Phagwara ਦਾ ਇਕੱਠ, Phagwara ਦਾ ਇਕੱਠ ਦੱਸਦਾ ਕਿ ਅਣਖਾਂ ਵਾਲੇ, ਜ਼ਮੀਰਾਂ ਵਾਲੇ ਲੋਕ ਅੱਜ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਛੋਟੀਆਂ ਛੋਟੀਆਂ ਧੀਆਂ ਨੂੰ ਲੈ ਕੇ, ਭੈਣਾਂ ਨੂੰ ਲੈ ਕੇ, ਮਾਵਾਂ ਨੂੰ ਲੈ ਕੇ ਅਣਸੁਰੱਖਿਆ ਮਹਿਸੂਸ ਕਰਦੇ ਆ। ਇੱਕ ਗੱਲ ਸੱਚ ਜਾਣਿਓ, ਅੱਜ ਜੇ ਹਰਵੀਰ ਨਾਲ ਹੋਇਆ, ਕੱਲ੍ਹ ਨੂੰ ਉਸ ਦੀ ਜਗ੍ਹਾ ਤੁਹਾਡੇ ਛੋਟੇ ਛੋਟੇ ਬੱਚੇ ਹੋ ਸਕਦੇ ਆ, ਤੁਹਾਡੀਆਂ ਛੋਟੀਆਂ ਬੱਚੀਆਂ ਹੋ ਸਕਦੀਆਂ। ਕੀ ਤੁਸੀਂ ਉਦੋਂ ਵੀ ਮੂੰਹ ਤੇ ਹੱਥ ਰੱਖ ਕੇ ਘਰਾਂ 'ਚ ਬੈਠੇ ਰਹੋਗੇ? ਅੱਜ ਇਹ ਹਰਵੀਰ ਕੱਲਾ ਹਰਵੀਰ ਨਹੀਂ ਹੈ, ਹਰਵੀਰ ਲੱਖਾਂ ਮਾਵਾਂ ਦਾ ਪੁੱਤ ਹੈ, ਲੱਖਾਂ ਭੈਣਾਂ ਦਾ ਭਰਾ ਹੈ। ਪਰ ਜੇ ਅੱਜ ਤੁਸੀਂ ਚੁੱਪ ਬੈਠ ਗਏ, ਕੱਲ ਨੂੰ ਇਹੋ ਜਿਹੀ ਦਰਿੰਦਗੀ ਦਾ ਸਾਹਮਣਾ ਪੂਰੇ ਪੰਜਾਬ ਨੂੰ ਫੇਰ ਕਰਨਾ ਪਵੇਗਾ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਉਹ ਮਾਂ ਰੋਂਦੀ ਨਹੀਂ ਝੱਲੀ ਜਾਂਦੀ। ਉਹ ਛੋਟੀ ਜਿਹੀ ਬੱਚੀ ਦੀ ਆਵਾਜ਼ ਸੋਸ਼ਲ ਮੀਡੀਆ ਰਾਹੀਂ ਮੇਰੇ ਖਿਆਲ ਸਾਰਿਆਂ ਦੇ ਕੰਨਾਂ 'ਚ ਪਹੁੰਚ ਗਈ ਹੋਣੀ ਆ। ਉਹ ਛੋਟੀ ਬੱਚੀ ਕਹਿ ਰਹੀ ਆ ਕਿ ਮੈਂ ਉਸ ਦਰਿੰਦੇ ਦੇ ਪਹਿਲਾਂ ਹੱਥ ਵੱਢਣੇ ਆ, ਫਿਰ ਮੈਂ ਉਹਦੇ ਪੈਰ ਵੱਢਣੇ ਆ, ਫਿਰ ਮੈਂ ਉਹਨੂੰ ਫਾਂਸੀ ਦੇਣਾ ਆ। ਜਿਵੇਂ ਹਰਵੀਰ ਖੁਦ ਉਹਦੇ ਵਿੱਚ ਆ ਕੇ ਬੋਲਦਾ ਹੋਵੇ। ਉਹ ਛੋਟੀ ਜਿਹੀ ਬੱਚੀ ਇੰਨੀ ਵੱਡੀ ਸਟੇਟਮੈਂਟ ਦੇ ਰਹੀ ਆ ਜਿੱਦਾਂ ਹਰਵੀਰ ਖੁਦ ਆਪਣਾ ਹੱਕ ਮੰਗ ਰਿਹਾ ਹੋਵੇ। ਆਓ, ਇਹ ਵਾਈਬ ਇਹ ਠੰਡੀ ਨਹੀਂ ਪੈਣੀ ਚਾਹੀਦੀ। ਯੂਥ ਨੂੰ ਬੇਨਤੀ ਆ, ਵੱਧ ਤੋਂ ਵੱਧ ਪੋਸਟਾਂ, ਵੀਡੀਓ ਜਿੱਥੋਂ ਵੀ ਮਿਲਦੀ ਆ ਹਰਵੀਰ ਨੂੰ ਲੈ ਕੇ ਸ਼ੇਅਰ ਕਰੋ। ਹਰੇਕ ਜ਼ਿਲ੍ਹੇ, ਹਰੇਕ ਤਹਿਸੀਲ 'ਚ ਵੱਡੇ ਵੱਡੇ ਇਕੱਠ ਕਰੋ। ਜਦ ਤੱਕ ਇਹ ਦਰਿੰਦਾ, ਇਸ ਦਰਿੰਦੇ ਨੂੰ ਦਰਦਨਾਕ ਮੌਤ ਨਹੀਂ ਦਿੱਤੀ ਜਾਂਦੀ। ਮੌਤ ਉਸ ਬੱਚੇ ਦੇ ਕਹਿੰਦੇ ਜੋ ਲਾਸ਼ ਹੱਥ ਲੱਗੀ ਨਾ, ਉਹਦੀ ਅੱਧੀ ਜੀਭ ਦੰਦਾਂ ਚ ਆ ਕੇ ਵੱਢੀ ਪਈ ਸੀ, ਵੱਢੀ। ਤੇ ਜਦੋਂ ਉਹਦੇ ਉਸ ਨੂੰ ਗੁਪਤ ਅੰਗਾਂ ਰਾਹੀਂ ਉਸ ਨੂੰ ਟੌਰਚਰ ਕੀਤਾ ਗਿਆ, ਸੱਚ ਜਾਣਿਓ ਬੋਲਣ ਨੂੰ ਦਿਲ ਨਹੀਂ ਕਰਦਾ, ਅੰਦਰੋਂ ਹਿਰਦਾ ਬਲੂੰਦਰਿਆ ਜਾਂਦਾ। ਨਹੀਂ, ਇਹ ਚੀਜ਼ ਤੁਸੀਂ ਖੁਦ ਕਲਪਨਾ ਕਰਕੇ ਵੇਖੋ। ਤੇ ਅੱਜ ਲੋੜ ਆ ਤੁਹਾਡੇ ਇਕੱਠ ਦੀ, ਸਾਥ ਦੀ, ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਸ ਦਰਿੰਦੇ ਨੂੰ ਇਹੋ ਜਿਹੀ ਭੈੜੀ ਮੌਤ ਦਿੱਤੀ ਜਾਵੇ, ਸਜ਼ਾ ਦਿੱਤੀ ਜਾਵੇ, ਫਾਹੇ ਲਾਇਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਭੈੜਾ ਘਿਨਾਉਣਾ ਕੰਮ ਨਾ ਹੋਵੇ। ਬਾਕੀ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕਾਨੂੰਨ ਬਣਾਏ ਜਾਣ ਕਿ ਅਦਰ ਸਟੇਟਾਂ ਦੇ ਕ੍ਰਿਮੀਨਲ ਇੱਥੇ ਆ ਕੇ ਪਨਾਹ ਲੈ ਜਾਂਦੇ ਆ, ਫਿਰ ਉਹ ਪਨਾਹ ਲੈ ਕੇ ਇੱਥੇ ਆ ਕੇ ਇੱਕ ਵੱਡਾ ਐਕਸ਼ਨ ਕਰਦੇ ਆ, ਜਿਹਦਾ ਪੂਰਾ ਸੰਤਾਪ ਭਾਣੋ ਕੀ ਪਿੰਡ ਵਿੱਚ ਹਰਵੀਰ ਦਾ ਮਾਂ ਪਿਓ ਝੱਲ ਰਹੇ ਨੇ।
ਕਰਜ਼ਾ ਲੈਣ ਦੇ ਉੱਤੇ ਕਰਜ਼ਾ ਇੱਕ
ਵਾਪਸੀ ਹੋ ਗਿਆ ਤੇ ਬੈਂਕ ਵਾਲੇ ਵੀ ਇਹਨੂੰ ਡਿਲੀਟ ਕਰਨ ਵਾਸਤੇ ਇੰਨਾ ਦੁਖੀ ਕੀਤਾ ਇਹਨੂੰ ਇੱਥੋਂ
ਹਾਂਜੀ, ਬੱਚਾ ਇਹ ਸਾਡੇ ਕੋਲ ਪੜ੍ਹਦਾ ਸੀਗਾ ਭਾਣੋ ਸਕੂਲ ਦੇ ਵਿੱਚ। ਬਹੁਤ ਮਾੜੀ ਘਟਨਾ ਹੋਈ ਆ।
ਰਹਿਣ ਲੱਗਾ। ਉੱਥੇ ਗੁਰਦੁਆਰਾ ਸਾਹਿਬ ਜਦੋਂ ਬੱਚੇ ਰੋਜ਼ ਛੁੱਟੀ ਕਰਨ ਜਾਂਦੇ ਸੀ, ਉੱਥੇ ਪ੍ਰਵਾਸੀ ਗੁੰਡੇ ਨੇ ਏਦਾਂ ਜ਼ਲੀਲ ਕੀਤਾ ਉਸ ਇਲਾਕੇ ਨੂੰ ਕਤਲ ਕਰਕੇ ਉਸ ਨੇ ਇੰਨੀ ਦਰਿੰਦਗੀ ਕੀਤੀ ਜਿਹੜਾ ਕਿ ਉਹ ਜਿਹੜੇ ਜਿਹੜੀ ਲਾਸ਼ ਇਹਦੇ ਜਿਹੜੀ ਸੀ ਮੂੰਹ ਵੀ ਉਹਦਾ ਦੇਖਣ ਯੋਗ ਨਹੀਂ ਛੱਡਿਆ।
ਅਸੀਂ ਸਾਰੇ ਟੀਚਰ ਸਮਾਜ ਵੱਲੋਂ ਇਸ ਘਟਨਾ ਦੀ ਕੜੀ ਨਿੰਦਾ ਕਰਦੇ ਆ। ਅਸੀਂ ਚਾਹੁੰਦੇ ਆ ਜਿਹੜੇ ਦੋਸ਼ੀ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੁੜ ਕੇ ਕੋਈ ਵੀ ਇਦਾਂ ਦਾ ਕੰਮ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਸਾਡੇ ਕੋਲ ਯੂਕੇਜੀ ਵਿੱਚ ਪੜ੍ਹਦਾ ਸੀਗਾ ਬੱਚਾ।
ਉਹਦੇ ਏਦਾਂ ਦੇ ਮੂੰਹ ਕੰਡੇ ਖੜੇ ਹੁੰਦੇ।
ਤੀਰਥ ਸਿੰਘ।
ਅੱਜ ਅਸੀਂ LokInsaafManch ਵੱਲੋਂ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਹਰਮੀਤ ਦੇ ਜਿਹੜੇ ਕਾਤਲ ਆ, ਉਹਨਾਂ ਨੂੰ ਫਾਹੇ ਲਾਉਣ ਦੀ ਮੰਗ ਕਰ ਰਹੇ ਆ ਵੀ ਉਹਨਾਂ ਨੂੰ ਫਾਹੇ ਲਾਇਆ ਜਾਵੇ ਜਲਦੀ ਤੋਂ ਜਲਦੀ। ਜਿਹੜਾ ਕੇਸ ਆ, ਉਹਨੂੰ ਟਰੈਕ ਤੇ ਲਾ ਕੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਬੜੀ ਬੇਰਹਿਮੀ ਨਾਲ ਉਹਨਾਂ ਨੂੰ ਕਤਲ ਕੀਤਾ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫਾਹਾ ਫਾਹੇ ਲਾਇਆ ਜਾਵੇ। ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਇਦਾਂ ਦੇ ਗੁੰਡੇ ਅਨਸਰ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਪੰਜਾਬ ਚੋਂ ਚੱਲਦਾ ਕੀਤਾ ਜਾਵੇ। ਜਿਹੜੇ ਇਦਾਂ ਦੇ ਮਾੜੇ ਅਨਸਰ ਇੱਥੇ ਆ ਕੇ ਜਿਹੜੇ ਇਦਾਂ ਦੇ ਕੰਮ ਕਰ ਰਹੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਹ- ਚੱਲਦਾ ਕੀਤਾ ਜਾਵੇ। ਤੇ ਹੋਰ ਅਸੀਂ ਪਰਿਵਾਰ ਦੇ ਨਾਲ ਜਿਹੜੀ ਅੱਜ ਡੂੰਘੀ ਹਮਦਰਦੀ ਪ੍ਰਗਟ ਕਰਦੇ ਆ, ਨਾਲ ਨਾਲ ਹਮੀਰ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਜਿਹੜਾ ਬੱਚਾ ਸਾਡੇ ਕੋਲੋਂ, ਸਾਡੀ ਬੱਚੀ ਕੋਲੋਂ, ਸਾਡੀ ਭੈਣ ਜੀ ਕੋਲੋਂ ਸਦਾ ਲਈ ਖੋਹ ਲਿਆ, ਮੁੜ ਕੇ ਵਾਪਸ ਨਹੀਂ ਆਉਣਾ। ਉਹਨਾਂ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਤਰ੍ਹਾਂ ਦੀਆਂ ਘਟਨਾਵਾਂ ਦਾ ਦੌਰ ਸ਼ੁਰੂ ਹੋਇਆ ਹੈ।
ਉਧਰ ਬਿਹਾਰ ਤੋਂ ਪਹਿਲਾਂ ਕਰਕੇ ਕ੍ਰਾਈਮ ਇੱਧਰ ਪੰਜਾਬ ਚ ਆ ਜਾਂਦੇ ਆ, ਪੰਜਾਬ ਤੋਂ ਜਾ ਕੇ ਉੱਧਰ ਚਲੇ ਜਾਂਦੇ ਆ।
ਪੰਜਾਬ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਹੁਣੇ ਹੀ ਨੱਥ ਪਾ ਲਓ, ਕਿਉਂਕਿ ਇਹਨਾਂ ਦਰਿੰਦੇ ਲੋਕਾਂ ਦਾ ਹੌਸਲਾ ਬਹੁਤ ਜ਼ਿਆਦਾ ਵੱਧ ਜਾਣਾ ਵਾ ਕਿ ਪੰਜਾਬ ਵੀ ਅੱਗੇ ਵੀ ਇਸ ਤਰ੍ਹਾਂ ਇੰਨੇ ਛੋਟੇ ਬੱਚੇ ਨੂੰ, ਫੁੱਲਪਰ ਬੱਚੇ ਨੂੰ ਇੰਨੀ ਸਖਤ ਸਜ਼ਾ ਦੇ ਕੇ ਇੱਕ ਇੱਕ ਕਾਤਲ ਬੰਦੇ ਨੇ ਇਹ ਅੰਜਾਮ ਦਿੱਤਾ।
ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ, ਇਹਨਾਂ ਲੋਕਾਂ ਨੂੰ ਇਹਨਾਂ ਦੇ ਜਿੰਨੇ ਵੀ ਆਧਾਰ ਕਾਰਡ ਕੋਈ ਵੀ ਦੇਖ ਲੈਂਦਾ, ਚਾਹੇ ਘਰ ਚ ਰਹਿੰਦਾ ਜਾਂ ਚਾਹੇ ਖੇਤਾਂ 'ਚ ਕੰਮ ਕਰਦਾ, ਉਹਨਾਂ ਦੇ ਜਿਹੜਾ ਇਹਨਾਂ ਨੂੰ ਆਇਡੈਂਟੀਫਿਕੇਸ਼ਨ ਤੋਂ ਕਦੀ ਵੀ ਗਵਰਨਮੈਂਟ ਨੂੰ ਵੀ ਇਹ ਚਾਹੀਦਾ, ਇਹਨਾਂ ਨੂੰ ਸਾਰੇ ਜਿਹੜੇ ਪ੍ਰਵਾਸੀ ਲੋਕ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਆ।
ਉਸ ਲਈ ਇੱਕ ਜਿਹੜਾ ਛੱਬੀ ਤਰੀਕ ਨੂੰ ਫੈਸਲਾ ਆ ਰਿਹਾ ਵਾ, ਉਹ ਬਹੁਤ ਜ਼ਿਆਦਾ ਵੀ ਕਿ ਲਾਮਿਸਾਲ ਵਧੀਆ ਫੈਸਲਾ ਹੋਣਾ ਚਾਹੀਦਾ ਕਿ ਕਿਸੇ ਵੀ ਕੋਈ ਪ੍ਰਵਾਸੀ ਆ, ਕੋਈ ਇੱਥੇ ਦਾ ਵਾ, ਕੋਈ ਜਿੱਥੇ ਜਿਹੜਾ ਵੀ ਮੰਦ- ਜਿਹੜਾ ਵੀ ਅਹ ਮੁਜਰਮ ਹੈ, ਕਿਸੇ ਦੀ ਹਿੰਮਤ ਨਾ ਪਵੇ ਕਿ ਇੰਨਾ ਘਿਨਾਉਣਾ ਜੁਰਮ ਕਰਨ ਦੀ।
ਜਿਹੜੇ ਬੰਦੇ ਹੈ ਉੱਧਰ ਹੈਗੇ ਆ, ਉਹਨਾਂ ਦੇ ਜਿਹੜੇ ਕਾਰਵਾਈ ਕੀਤੀ ਉਹ ਇਹੋ ਜਿਹਾ ਕ੍ਰਾਈਮ ਕਰਕੇ ਦਿੱਲੀ ਦੇ ਮਾਰਨਾ ਤੇ ਅੱਗੇ ਮੁਲਕ ਖੋਲ੍ਹਣਾ ਤਾਂ ਏਦਾਂ ਦਾ ਸਮਾਂ ਕਦੇ ਦੇਖਣੇ ਹੋਏ ਕਦੇ ਵੀ ਕਿਤੇ ਕਦੇ ਗੋਲੀ ਆ
ਉਹ ਫੁੱਲਪੁਰ ਬੱਚਾ, ਜਿਸ ਨੇ ਵੀ ਉਹ ਵੀਡੀਓ ਦੇਖੀ, ਹਰੇਕ ਦਾ ਹਿਰਦਾ ਵਲੂੰਧਰਿਆ ਗਿਆ ਵੀ ਯਾਰ ਕਿ ਜੋ ਨਾ ਸਹਿਣਯੋਗ ਸੀ।
ਲੋਕ ਆ, ਲੋਕ ਉਹਨਾਂ ਨੂੰ ਲੋਕ ਆ, ਲੋਕ ਉਹਨਾਂ ਨੂੰ ਮਾਫੀ ਕਰਦੇ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਪ੍ਰਸ਼ਾਸਨ ਨੂੰ ਵੀ ਕਰਦੇ ਹਾਂ, ਇਹਨਾਂ ਨੂੰ ਸਾਡੇ ਅਸੀਂ ਨਹੀਂ ਕਹਿੰਦੇ ਆਪਾਂ ਗੁੰਡਾਗਰਦੀ ਲੋਕ ਕਰਦੇ ਆ।
ਅਸੀਂ ਤਾਂ ਪੰਜਾਬ ਸਰਕਾਰ ਅੱਗੇ, ਅਧਿਆਪਕ ਜਥੇਬੰਦੀ ਇੱਥੇ ਤੱਕ ਵੀ ਕਹਿੰਦੇ ਆ, ਜਿੱਥੇ ਤੱਕ ਸਾਡੀ ਲੋੜ ਆ, ਅਸੀਂ ਪੰਜਾਬ ਸਰਕਾਰ ਦੇ ਨਾਲ ਆ। ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਅਤੇ ਜਲਦ ਦਿੱਤੀ ਜਾਏ, ਤਾਂ ਕਿ ਜੋ ਬੱਚੇ ਜੋ ਬੱਚੇ ਦਾ ਪਰਿਵਾਰ ਆ, ਜੋ ਪੰਜਾਬ ਦੇ ਵਾਸੀ ਆ, ਜੋ ਵੀ ਕਿ ਹਮਦਰਦੀ ਲੋਕ ਆ, ਉਹਨਾਂ ਨੂੰ ਉਹਨਾਂ ਨੂੰ ਇਨਸਾਫ ਮਿਲ ਸਕੇ।
ਸਾਡੀ ਲੜਾਈ ਜਿਹੜੀ ਹੈ ਸਿਰਫ ਜ਼ਿੰਮੇਵਾਰ ਹੈ ਕਿਸੇ ਵਿਅਕਤੀ ਕਰਕੇ ਨਹੀਂ, ਪਤਾ ਕੋਈ ਗਵਰਨਮੈਂਟ ਤੁਹਾਡੀ ਗਵਰਨਮੈਂਟ ਦੀ ਲੜਾਈ ਹੈ। ਸਾਡੇ ਜਿਹੜੇ ਸਾਰੇ ਭਰਾ ਸਾਡੇ ਪੰਜਾਬੀ ਆ, ਹੈਗੇ ਆ, ਇਹ ਕਿਸੇ ਬੀਬੀ ਦੇ ਵਾਰ ਨਹੀਂ ਕਰਦੇ, ਬੱਚੇ ਦੇ
ਧੰਨਵਾਦ।
ਸਰ, ਆਏ ਦਿਨ ਹਰ ਰੋਜ਼ ਲਗਾਤਾਰ ਕੋਈ ਨਾ ਕੋਈ ਇਸ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲਦੀ ਹੈ।
ਵਾਰ ਨਹੀਂ ਕਰਦੇ, ਇਹ ਬਜ਼ੁਰਗ ਤੇ ਵਾਰ ਨਹੀਂ ਕਰਦੇ, ਜਿਹੜੇ ਲੋਕ ਜਿਹੜੇ ਹੈਗੇ ਆ ਬੱਚੇ ਦੇ ਵਾਰ ਨਹੀਂ ਕਰਦੇ।
ਹਾਂਜੀ,
ਕੀ ਕਹਿਣਾ ਚਾਹੋਗੇ?
ਇਹ ਲੋਕ ਜਿਹੜੇ ਹੈ ਇਹ ਜਿਹੜੇ ਇਹਨਾਂ ਨੂੰ ਨੱਥ ਪਾਈ ਜਾਵੇ।
ਕਹਿਣਾ ਕੀ ਚਾਹੋਗੇ, ਜਿੱਥੇ ਮਰਜ਼ੀ ਦੇਖ ਲਓ, ਪ੍ਰਸ਼ਾਸਨ ਦੀ ਘਾਟ ਆ। ਪੁਲਿਸ ਵਾਲਿਆਂ ਨੂੰ ਪੁੱਛ ਲਓ ਜੀ, ਇੱਕ ਥਾਣਾ ਵਾ, ਚਾਰ ਬੰਦੇ ਅਸੀਂ ਕੰਮ ਕਰਨ ਜੋਗੇ ਆ।
ਦੋ ਤੋਂ ਇਹ ਲੜਾਈ
ਕਿ ਕਿਸੇ ਡਾਕਟਰ ਨੂੰ ਪੁੱਛ ਲਓ, ਇੱਕ ਫਿਰ ਕੇ ਇੱਕ ਹੀ ਡਾਕਟਰ, ਜਿੱਦਾਂ ਸਿਵਲ ਹਸਪਤਾਲ ਹੱਡੀਆਂ, ਏਡਾ ਵੱਡਾ ਸਾਡਾ Phagwara ਵਾ, ਸੌ ਪਿੰਡ ਪੈਂਦਾ, ਹੱਡੀਆਂ ਦਾ ਇੱਕ ਡਾਕਟਰ ਆ।
ਕਦੀ ਵੀ ਇਹੋ ਜਿਹੇ ਕੰਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੇਕ ਜਗ੍ਹਾ ਮੁਲਾਜ਼ਮ ਘੱਟ ਵਾ। ਜੇ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਭਰਤੀ ਹੋਵੇ, ਪੁਲਿਸ ਪੁਲਿਸ ਪ੍ਰਸ਼ਾਸਨ ਦੀ ਚੰਗੀ ਤਰ੍ਹਾਂ ਭਰਤੀ ਹੋਵੇ, ਤੇ ਇਸ ਤਰ੍ਹਾਂ ਦੇ ਜੁਰਮਾਂ ਨੂੰ ਨੱਥ ਪੈ ਸਕਦੀ ਆ।
ਅੱਜ Phagwara ਦੀ ਧਰਤੀ ਦੇ ਉੱਪਰ LokInsaafManch ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਸਾਂਝੇ ਤੌਰ ਦੇ ਉੱਪਰ ਕੈਂਡਲ ਮਾਰਚ ਤੇ ਰੋਸ ਮਾਰਚ ਕੀਤਾ ਜਾ ਰਿਹਾ, ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਜਾ ਰਿਹਾ, ਜਿੱਥੇ ਅਸੀਂ ਅੱਜ ਇਹ ਰੋਸ ਮਾਰਚ ਕਰਕੇ ਇਸ ਗੱਲ ਦੀ ਇੱਥੇ ਆਹ ਜਿਹੜਾ ਪ੍ਰਵੀਰ ਦਾ ਹਰ- ਹਰਵੀਰ ਦਾ ਪਰਿਵਾਰ ਆ, ਉਹਦੇ ਲਈ ਜਿੱਥੇ ਇਨਸਾਫ ਦੀ ਮੰਗ ਕਰਦੇ ਆ, ਉਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਜਿਹੜਾ ਉਹ ਕਾਤਲ ਆ, ਉਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਫਾਸਟ ਟਰੈਕ ਦੀ ਅਦਾਲਤ ਦੇ ਵਿੱਚ ਉਹਦਾ ਮੁਕੱਦਮਾ ਚਲਾ ਕੇ ਉਹਨੂੰ ਜਲਦ ਤੋਂ ਜਲਦ ਜਿਹੜਾ ਫਾਂਸੀ ਤੇ ਲਟਕਾਉਣਾ ਚਾਹੀਦਾ। ਉਹਦੇ ਨਾਲ ਨਾਲ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਆ ਚਾਹੇ ਪੰਜਾਬ ਦੀ ਆ, ਔਰ ਉਹਦੇ ਨਾਲ ਨਾਲ ਉਹਨਾਂ ਨੂੰ ਘੱਟੋ ਘੱਟ ਸਟੇਟ ਮਾਈਗ੍ਰੇਸ਼ਨ ਪਾਲਿਸੀ ਕੋਈ ਇਸ ਤਰੀਕੇ ਦੀ ਬਣਾਉਣੀ ਚਾਹੀਦੀ ਆ ਜਿਹਦੇ ਨਾਲ ਕੋਈ ਕ੍ਰਿਮੀਨਲ ਬੰਦਾ ਦੂਜੀ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਨਾ ਜਾ ਸਕੇ। ਔਰ ਉਹਦੇ ਨਾਲ ਨਾਲ ਜਿੱਥੇ ਅੱਜ ਸਾਡੇ ਬੱਚੇ ਘਰਾਂ ਦੇ ਅੰਦਰ ਸੁਰੱਖਿਅਤ ਨਹੀਂ ਹੈ, ਮੁਹੱਲਿਆਂ ਦੇ ਅੰਦਰ ਸੁਰੱਖਿਅਤ ਨਹੀਂ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ।
ਫਾਂਸੀ ਦਿਓ, ਫਾਂਸੀ ਦਿਓ। ਔਰਤਾਂ ਤੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤਾਂ ਤੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ।
ਜਿਸ ਕੁਕਰਮ ਕਰਕੇ ਪੂਰੇ ਪੰਜਾਬ ਦੀ ਧਰਤ, ਇਹ ਕਾਇਨਾਤ ਕੁਦਰਤ ਕੁਰਲਾ ਉੱਠੀ ਹੈ। ਇੱਕ ਖਬਰ, ਇੱਕ ਆਵਾਜ਼, ਜਿਸ ਆਵਾਜ਼ ਨੇ, ਜਿਸ ਖਬਰ ਨੇ ਹਰ ਇੱਕ ਪੰਜਾਬੀ ਦਾ ਇਸ ਵਕਤ ਜੀਣਾ ਵੀ ਔਖਾ ਕੀਤਾ ਪਿਆ ਤੇ ਕਈ ਘਰਾਂ ਵਿੱਚ ਰੋਟੀ ਤੱਕ ਨਹੀਂ ਪੱਕਦੀ। ਉਹ ਕਿਹੜੀ ਖਬਰ ਤੇ ਕਿਹੜੀ ਆਵਾਜ਼ ਹੈ? ਉਹ ਆਵਾਜ਼ ਹੈ ਕਿ ਮੈਂ ਉਸ ਦਰਿੰਦੇ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਕਸੂਰ ਸੀ ਮੇਰੇ ਭਰਾ ਦਾ। ਤੇ ਮੈਂ ਉਹ ਬੱਚੀ ਕਹਿ ਰਹੀ ਕਿ ਮੈਂ ਉਹਨੂੰ ਫਾਂਸੀ ਨਹੀਂ ਲਾਉਣੀ, ਮੈਂ ਉਹਦੇ ਹੱਥ ਪੈਰ ਵੱਢਣੇ ਆ। ਇਹ ਕੁਕਰਮ ਜੋ ਹੁਸ਼ਿਆਰਪੁਰ ਵਿੱਚ ਹਰਵੀਰ ਜੋ ਮਹਿਜ਼ ਚਾਰ ਤੋਂ ਪੰਜ ਸਾਲ ਦੇ ਬੱਚੇ ਨਾਲ ਹੋਇਆ, ਅੱਜ ਉਸ ਨੇ ਪੂਰੀ ਦੁਨੀਆ ਨੂੰ ਵਰਲਡ ਲੈਵਲ ਤੇ ਸੋਸ਼ਲ ਮੀਡੀਆ ਰਾਹੀਂ ਹਿਲਾ ਕੇ ਰੱਖ ਦਿੱਤਾ ਹੈ। ਅੱਜ ਇਸ ਦਾ ਕੈਂਡਲ ਮਾਰਚ ਇੱਕ ਵੱਡੇ ਪੱਧਰ ਤੇ, ਇੱਕ ਜੰਗੀ ਪੱਧਰ ਤੇ ਕਹਿ ਸਕਦੇ ਹਾਂ ਕਿ ਲੋਕਾਂ ਦਾ ਆਪ ਮੁਹਾਰੇ ਇਕੱਠ LokInsaafManch Phillaur ਦੇ ਝੰਡੇ ਹੇਠ ਇਕੱਠਾ ਹੋ ਕੇ ਸਰਕਾਰ ਤੋਂ ਸਵਾਲ ਪੁੱਛ ਰਿਹਾ ਹੈ ਤੇ ਨਾਲ ਦੀ ਨਾਲ ਇਹ ਮੰਗ ਕਰ ਰਿਹਾ, ਗੁਹਾਰ ਕਰ ਰਿਹਾ ਕਿ ਇਸ ਦਰਿੰਦੇ ਨੂੰ ਜਲਦੀ ਤੋਂ ਜਲਦੀ ਫਾਹੇ ਲਾਇਆ ਜਾਵੇ। ਇਸ ਮੰਚ ਰਾਹੀਂ ਤੇ ਮੰਚ ਦੇ ਨਾਲ ਸਾਰੇ ਜੁੜੇ ਛੋਟੇ ਵੱਡੇ ਮਾਈ ਭਾਈ ਤੇ ਅਨੇਕਾਂ ਜਥੇਬੰਦੀਆਂ, ਜਿਨ੍ਹਾਂ ਨੇ ਸਾਰੇ ਯੂਥ ਹੋਵੇ, ਚਾਹੇ ਬਜ਼ੁਰਗ ਹੋਣ, ਚਾਹੇ ਛੋਟੇ ਬੱਚੇ ਹੋਣ, ਮਾਤਾਵਾਂ ਸਾਡੀਆਂ ਭੈਣਾਂ, ਜੋ ਇਹ ਉਹਨਾਂ ਅੰਦਰ ਇੱਕ ਦਰਦ ਅਜੇ ਠੰਡਾ ਨਹੀਂ ਹੋਇਆ, ਉਹਨਾਂ ਦੇ ਜੋ ਬਲੂੰਦਰੇ ਹੋਏ ਕਲੇਜੇ ਅਜੇ ਉਹਨਾਂ ਨੂੰ ਪੂਰੀ ਸ਼ਾਂਤੀ ਨਹੀਂ ਮਿਲੀ ਜਦ ਤੱਕ ਉਹ ਦਰਿੰਦਾ ਫਾਹੇ ਨਹੀਂ ਲੱਗ ਜਾਂਦਾ। ਤੇ ਪੂਰੇ ਪੰਜਾਬ ਦੀਆਂ ਮਾਤਾਵਾਂ, ਪੂਰੇ ਪੰਜਾਬ ਦੇ ਛੋਟੇ ਬੱਚੇ ਇਹੋ ਚੁੱਪ ਨਹੀਂ ਬੈਠਣਗੇ। LokInsaafManch ਵੱਲੋਂ ਪੰਜਾਬੀਓ, ਦੋਸਤੋ, ਸੱਜਣੋ, ਮਿੱਤਰੋ, ਮਾਤਾਵਾਂ, ਭੈਣਾਂ, ਸਾਰਿਆਂ ਦਾ ਇਹ LokInsaafManch ਵੱਲੋਂ ਤਹਿ ਦਿਲੋਂ ਧੰਨਵਾਦ ਆ। ਤੁਸੀਂ Phillaur ਦੇ ਕੈਂਡਲ ਮਾਰਚ ਤੋਂ ਬਾਅਦ ਤੁਸੀਂ Phagwara ਦੀ ਧਰਤੀ ਤੇ ਅੱਜ ਵੱਡਾ ਇਕੱਠ ਕਰਕੇ ਇਹ ਤਹੱਈਆ ਕਰ ਦਿੱਤਾ ਹੈ ਤੇ ਨਾਲ ਨਾਲ ਤੁਸੀਂ ਇਹ ਦੱਸ ਦਿੱਤਾ ਹੈ ਕਿ ਜਦੋਂ ਕਿਤੇ ਵਿਪਤਾ ਪੈਂਦੀ ਹੈ ਕਿਸੇ ਗਰੀਬ ਪਰਿਵਾਰ ਤੇ ਜਾਂ ਚਾਹੇ ਮਨੁੱਖੀ ਅਧਿਕਾਰਾਂ ਤੇ, ਤਾਂ ਅਸੀਂ ਇੱਕਦਮ ਇਕੱਠੇ ਹੋ ਕੇ ਹਾਅ ਦਾ ਨਾਅਰਾ ਮਾਰਦੇ ਹਾਂ। ਇਹ ਸੱਚ ਜਾਣਿਓ, ਹਾਅ ਦਾ ਨਾਅਰਾ ਹੀ ਸੀ। ਸੋ ਇਹ ਹੁਣ ਵਾਈਬ ਪੰਜਾਬੀਓ ਠੰਡੀ ਨਹੀਂ ਪੈਣੀ ਚਾਹੀਦੀ, ਇਹ ਅੱਗ ਇਹ ਹੁਣ ਬੁਝਣੀ ਨਹੀਂ ਚਾਹੀਦੀ ਜਦ ਤੱਕ ਉਹ ਦਰਿੰਦਾ ਸਲਾਖਾਂ ਦੇ ਪਿੱਛੇ ਤਾਂ ਹੈ ਪਰ ਉਹ ਸੁਰੱਖਿਅਤ ਹੈ, ਜਦ ਤੱਕ ਉਸ ਨੂੰ ਫਾਹੇ ਨਹੀਂ ਲਾਇਆ ਜਾਂਦਾ। ਇਹ ਯਾਦ ਰੱਖਿਓ, ਇਹ ਵੱਡੇ ਵੱਡੇ ਇਕੱਠ ਜਦ ਤੱਕ ਇਹ ਸਜ਼ਾ, ਇਹ ਫਾਹਾ, ਇਸ ਨੂੰ ਸਜ਼ਾ ਨਹੀਂ ਮਿਲ ਜਾਂਦੀ ਫਾਂਸੀ ਦੀ, LokInsaafManch ਦੀ ਟੀਮ, ਲੋਕ ਇਲਾਕਾ ਹਰ ਇੱਕ ਕਦਮ, ਹਰ ਇੱਕ ਮਹਿਜ਼ ਜੋ ਵੀ ਇਹਨਾਂ ਕੋਲੋਂ ਉਦਮ ਹੋਇਆ ਕਰਦੇ ਰਹਿਣਗੇ ਤਾਂ ਕਿ ਪਰਿਵਾਰ ਨੂੰ ਇਸ ਦਾ ਇਨਸਾਫ ਮਿਲ ਸਕੇ। ਸੋ ਇਸ LokInsaafManch ਵੱਲੋਂ ਸਾਰੇ ਪੰਜਾਬ ਦਾ, ਪੰਜਾਬੀਅਤ ਕੌਮ ਦਾ ਤਹਿ ਦਿਲੋਂ ਧੰਨਵਾਦ।